ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਫੇਰ ਤੋਂ ਨਵੀਂ ਵੀਡੀਓ ਦੇ ਵਿੱਚ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਦੇ ਹਾਂ, ਕਹਿੰਦੇ ਜੀ ਪੰਜਾਬ ਤੇ ਕਿਹਦਾ ਮੈਚ ਸੀਗਾ ਜੀ ਕੱਲ੍ਹ? ਰਾਜਸਥਾਨ ਰਾਇਲਸ ਦਾ। ਪੰਜਾਬ ਹਾਰ ਚੁੱਕਿਆ ਜੀ ਪਹਿਲਾ ਮੈਚ ਆਪਣੇ ਸੀਜ਼ਨ ਦਾ, 2025 ਸੀਜ਼ਨ ਦਾ ਪਹਿਲਾ ਮੈਚ ਹਾਰ ਚੁੱਕਿਆ ਪੰਜਾਬ। ਕੋਈ ਗੱਲ ਨਹੀਂ, ਬੀ ਸਟਰੋਂਗਰ, ਆਪਾਂ ਸਟਰੋਂਗਰ ਬਣ ਕੇ ਫੇਰ ਆਪਾਂ ਚੌਥਾ ਮੈਚ ਜਿੱਤਾਂਗੇ ਜ਼ਰੂਰ। ਤੇ ਮੁੱਲਾਂਪੁਰ ਦੇ ਵਿੱਚ ਪਹਿਲਾ ਮੈਚ ਸੀ ਤੇ ਹੋਮ ਗਰਾਊਂਡ ਦੇ ਵਿੱਚ ਪਹਿਲਾ ਮੈਚ ਹਾਰ ਗਈ ਆ ਪੰਜਾਬ। ਵੈਸੇ ਇਸ ਸੀਜ਼ਨ ਦੇ ਵਿੱਚ, IPL 2025 season ਦੇ ਵਿੱਚ ਅਗਰ ਦੇਖਿਆ ਜਾਵੇ ਨਾ, ਤਾਂ ਜਿਹੜੀ ਹੋਮ ਟੀਮਸ ਨੇ ਨਾ, ਉਹ ਮੋਸਟਲੀ ਮੈਚਸ ਹਾਰ ਰਹੀਆਂ ਨੇ। ਬਹੁਤ ਵੱਡਾ ਰੀਜ਼ਨ ਹੈ, ਪਤਾ ਨਹੀਂ ਕਿਉਂ ਵੱਡਾ ਰੀਜ਼ਨ ਹੈ। ਕੋਈ ਕਾਲੀ ਮਿੱਟੀ ਨਹੀਂ, ਕੋਈ ਲਾਲ ਮਿੱਟੀ ਨਹੀਂ ਇੱਥੇ, ਕੋਈ ਚੱਕਰ ਨਹੀਂ, ਹੈ ਨਾ? ਪਰ ਫਿਰ ਵੀ ਪੰਜਾਬ ਕਿਉਂ ਹਾਰ ਰਹੀ ਹੈ? ਪੰਜਾਬ ਕੀ, ਸਾਰੀਆਂ ਟੀਮਾਂ ਹਾਰ ਰਹੀਆਂ। ਬੰਗਲੌਰ ਵੀ, ਬੰਗਲੌਰ ਦੇ ਵਿੱਚ ਹਾਈ ਹੈ। ਚੇਨਈ ਦੇਖੋ ਤੁਸੀਂ, ਚੇਨਈ ਦਾ ਕਿੰਨਾ ਬੁਰਾ ਹਾਲ ਆ। ਉਹ ਤਿੰਨ ਹੋਮ ਗੇਮਾਂ ਖੇਡੀਆਂ, ਤਿੰਨੋਂ ਹਾਰ ਗਈ ਆ। ਬਹੁਤ ਵੱਡੀ ਗੱਲ ਆ। ਪਰ ਫਿਰ ਵੀ ਯਾਰ ਆਪਾਂ ਮੈਚ ਦੀ ਗੱਲ ਕਰ ਲੈਂਦੇ ਹਾਂ। ਪਹਿਲਾਂ ਰਾਜਸਥਾਨ ਰਾਇਲਸ ਦੀ ਬੈਟਿੰਗ ਸੀ, ਉਹਨਾਂ ਨੇ ਬਹੁਤ ਵਧੀਆ ਬੈਟਿੰਗ ਕੀਤੀ ਆ, 204 ਰਨ ਬਣਾਏ ਨੇ, ਬਹੁਤ ਵਧੀਆ ਬੈਟਿੰਗ ਕੀਤੀ। ਜੈਸਵਾਲ ਤੇ ਸੰਜੂ ਸੈਮਸਨ ਨੇ ਓਪਨਿੰਗ ਕੀਤੀ ਸੀ, ਬਹੁਤ ਵਧੀਆ ਸਟਰੋਂਗ ਪਾਰੀ ਰਹੀ ਹੈ। ਜਦ ਸੰਜੂ ਸੈਮਸਨ ਲਾਸਟ ਦੇ ਵਿੱਚ ਆਊਟ ਹੋਇਆ, 10ਵੇਂ ਓਵਰ ਦੇ ਵਿੱਚ ਆਊਟ ਹੋਇਆ ਸੀ, ਫਿਰ ਵੀ ਇੱਕ ਆਊਟ ਹੋਇਆ, ਉਹ ਵੀ ਲੌਕੀ ਫਰਗੂਸਨ ਨੇ ਆਊਟ ਕਰਤਾ ਸੀ, ਬਾਈ ਚਾਂਸ ਉਹ ਕੈਚ ਹੋ ਫੜਿਆ ਗਿਆ। ਤੇ ਦੂਜੀ ਜਿਹੜੀ ਜੈਸਵਾਲ ਨੂੰ ਦੋ ਛੱਕੇ ਮਾਰੇ ਜੈਸਵਾਲ ਨੇ ਤੇ ਲਾਸਟ ਦੇ ਵਿੱਚ ਲੌਕੀ ਫਰਗੂਸਨ ਵੀ ਆਊਟ ਹੋ ਗਿਆ ਸੀ। ਪਰ ਫਿਰ ਵੀ ਓਵਰਆਲ ਉਹਨਾਂ ਦੀ ਬੈਟਿੰਗ ਗੁੱਡ ਰਹੀ ਹੈ। ਲਾਸਟ ਦੇ ਵਿੱਚ ਹਿੱਟਿੰਗ ਪਾਵਰ ਸੀ ਉਹਨਾਂ ਕੋਲੇ, ਹੈਟਮਾਇਰ ਸੀਗਾ, ਸਾਰੇ ਪਲੇਅਰ ਸੀਗੇ। ਤੇ ਫਸਟ ਆਫ ਆਲ ਆਪਾਂ ਪੰਜਾਬ ਦੀ ਬੈਟਿੰਗ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੀ ਬੋਲਿੰਗ ਵੀ ਇੰਨੀ ਖਾਸ ਨਹੀਂ ਰਹੀ ਸੀ, ਕਿਉਂਕਿ ਬਹੁਤ ਕਟਾਈ ਹੋਈ ਸੀ, ਸਾਰੇ ਪਲੇਅਰਸ ਦੀ ਕਟਾਈ ਹੋਈ ਸੀ। ਲੌਕੀ ਫਰਗੂਸਨ ਦੀ ਵੀ ਕਟਾਈ ਹੋਈ ਸੀ, ਬੇਸ਼ੱਕ ਦੋ ਜਾਂ ਦੋ ਵਿਕਟਾਂ ਲੈ ਗਿਆ ਸੀ, ਤੀਜਾ ਉਹ ਕੈਚ ਛੱਡਤਾ ਸੀ, ਹੈ ਨਾ, ਚਹਿਲ ਨੇ। ਉੱਥੇ ਵੀ ਬਹੁਤ ਫਰਕ ਪਿਆ ਹੈ, ਕਿਉਂਕਿ ਚਹਿਲ ਇੰਨਾ ਸਿੰਪਲ ਕੈਚ ਛੱਡਣਗੇ ਨਾ, ਫੇਰ ਨਹੀਂ ਜਿੱਤ ਸਕਦੇ। ਫੀਲਡਿੰਗ ਬਹੁਤ ਕਮਜ਼ੋਰ ਆ ਬਾਈ ਪੰਜਾਬ ਦੀ ਯਾਰ, ਹੈ ਨਾ, ਬਹੁਤ ਜ਼ਿਆਦਾ ਕਮਜ਼ੋਰ ਆ। ਰਿਕੀ ਪੌਂਟਿੰਗ ਨੂੰ ਇਹਦੇ ਬਾਰੇ ਵੀ ਸੋਚਣਾ ਪੈਣਾ ਆ, ਠੀਕ ਹੈ। ਤੇ ਨਾ ਬਾਕੀ ਪੰਜਾਬ ਦੀ ਬੈਟਿੰਗ ਦੀ ਗੱਲ ਕਰ ਲੈ, ਪਹਿਲਾ ਓਵਰ ਆਰਚਰ ਕਰਨ ਆਉਂਦਾ ਬਾਈ, ਪਹਿਲੇ ਓਵਰ 'ਚ ਢੇਰੀ ਕਰ ਦਿੰਦਾ ਦੋ ਵਿਕਟਾਂ। ਕਿਵੇਂ? ਪਹਿਲੇ ਚਲੋ ਪਹਿਲੀ ਤੇਜ਼ ਬਾਲ ਉਹ ਖੇਡ ਨਹੀਂ ਸਕਿਆ ਪ੍ਰਿਆਂਸ਼ ਆਰਿਆ, ਹੈ ਨਾ, ਤੇ ਦੂਜੀ ਅਈਅਰ ਨੇ, ਤੇ ਤੀਜੀ ਚੌਥੀ ਬਾਲ ਤੇ ਫੇਰ ਚੌਕਾ ਮਾਰਿਆ। ਦੋ ਚੌਕੇ ਆ ਗਏ ਸੀ, ਦੂਜੇ ਅਗਲੇ ਬਾਲ ਤੇ ਦੁੱਕਾ ਆ ਗਿਆ ਸੀ। ਲਾਸਟ ਬਾਲ ਸੀ ਪਹਿਲੇ ਓਵਰ ਦੀ, ਉਹ ਬੰਦੇ ਨੇ, ਸ਼੍ਰੇਯਸ ਅਈਅਰ ਨੇ ਦੇਖਿਆ ਨਹੀਂ, ਆੜਾ ਮਾਰਨ ਦੀ ਕੋਸ਼ਿਸ਼ ਕੀਤੀ ਆ, ਦੜਾ ਮਾਰਨ ਦੀ ਕੋਸ਼ਿਸ਼ ਕੀਤੀ ਆ, ਪਰ ਫਿਰ ਵੀ ਨਹੀਂ ਸਫਲ ਰਿਹਾ, ਉਹ ਵੀ ਵਿਕਟ ਤੇ ਆਊਟ ਹੋ ਗਿਆ। ਕੀ ਬਣਿਆ ਬਾਈ ਯਾਰ, ਇੱਕ ਓਵਰ ਦੇ ਵਿੱਚ ਜਦੋਂ ਦੋ ਵਿਕਟਾਂ ਆਊਟ ਹੋ ਜਾਣ ਨਾ, ਕੋਈ ਫਾਇਦਾ ਨਹੀਂ ਹੈਗਾ, ਫਿਰ ਤਾਂ ਖੇਡਣ ਦਾ ਵੀ ਫਾਇਦਾ ਨਹੀਂ ਹੈਗਾ ਯਾਰ। ਉਦੋਂ ਬਾਅਦ ਕੀ ਕਰ ਲੈਣਗੇ ਪਲੇਅਰ? ਪ੍ਰਭਸਿਮਰਨ ਵੀ ਗਿਆ, ਉਦੋਂ ਬਾਅਦ ਸਟੋਇਨਿਸ ਵੀ ਚਲਾ ਗਿਆ, ਮੈਕਸਵੈਲ ਤੇ ਨਿਹਾਲ ਵਡੇਰਾ ਖੜ੍ਹੇ ਸੀ। ਉਹਨਾਂ ਨਿਹਾਲ ਵਡੇਰਾ ਦੀ ਪ੍ਰਸ਼ੰਸਾ ਬਣਦੀ ਹੈ ਬਾਈ, ਨਿਹਾਲ ਵਡੇਰਾ ਨੇ ਇੰਨੀ ਵਧੀਆ ਬੈਟਿੰਗ ਕੀਤੀ, ਦਿਲੋਂ ਆਈ ਸਲੂਟ ਆ ਉਸ ਬੰਦੇ ਨੂੰ। 62 ਰਨ ਬਣਾ ਕੇ ਗਿਆ, ਬਹੁਤ ਤਕੜੀ ਪਾਰੀ ਖੇਡੀ ਹੈ। ਨਾਲ ਮੈਕਸਵੈਲ ਸੀ, ਮੈਕਸਵੈਲ ਨੂੰ ਵੀ ਸਲੂਟ ਆ ਬਾਈ, ਉਹਨੇ ਬਹੁਤ ਵਧੀਆ ਉਹਨੂੰ ਕੀਤਾ, ਨਿਹਾਲ ਵਡੇਰਾ ਨੂੰ ਸ਼ਾਬਾਸ਼ੀ ਦਿੱਤੀ ਆ ਵੀ ਹਾਂ ਮਾਰ ਯਾਰ। ਜਦੋਂ ਸ਼ੋਟ ਮਾਰਦਾ ਸੀ ਨਾ, ਤਾਂ ਇਹ ਕਹਿੰਦਾ ਸੀ, "ਹਾਂ ਗੁੱਡ ਆ ਯਾਰ, ਗੁੱਡ ਆ," ਹੈ ਨਾ। ਬਹੁਤ ਮਤਲਬ ਪ੍ਰਸ਼ੰਸਾ ਹੁੰਦੀ ਹੈ ਨਾ, ਇਹ ਪਲੇਅਰਾਂ ਦੀ ਹੁੰਦੀ ਆ, ਹੈ ਨਾ। ਬਾਕੀ ਓਵਰਆਲ ਯਾਰ ਬਾਈ, ਉਹਨਾਂ ਦੇ ਯਸ਼ ਆਰਚਰ ਨੂੰ ਮੈਨ ਆਫ the match ਮਿਲਣਾ ਸੀ। ਉਹਦੇ ਤੁਸੀਂ ਮੀਮੀਜ਼ ਵੀ ਬਣ ਰਹੀਆਂ ਹੋਣਗੀਆਂ, ਤੁਸੀਂ ਦੇਖੀਆਂ ਹੋਣੀਆਂ। ਜਦੋਂ ਮੈਚ ਚੱਲ ਰਿਹਾ ਸੀ ਨਾ, ਉਹ ਸੋ ਰਿਹਾ ਸੀ। ਜਦੋਂ ਉਹਨਾਂ ਦੀ ਰਾਜਸਥਾਨ ਦੀ ਬੈਟਿੰਗ ਚੱਲ ਰਹੀ ਸੀ ਨਾ, ਉਹ ਸੋ ਰਿਹਾ ਸੀ। ਦੇਖੋ ਕਿੰਨੀ ਵਧੀਆ ਵਧੀਆ ਗੱਲ ਆ। ਉਦੋਂ ਬਾਅਦ ਪਹਿਲਾ ਓਵਰ ਆਇਆ, ਪਹਿਲੇ ਓਵਰ 'ਚ ਆਪਣੇ ਪੰਜਾਬ ਨੂੰ ਹਰਾਤਾ ਉਹਨੇ, ਦੇਖ ਲਓ।
ਓਬਵੀਅਸਲੀ ਆਪਾਂ ਪਹਿਲੇ ਓਵਰ 'ਚ ਹੀ ਹਾਰ ਗਏ ਸੀ, ਜਦੋਂ ਆਪਣਾ ਸਰਪੰਚ ਹੀ ਆਊਟ ਹੋ ਗਿਆ ਬਾਈ ਯਾਰ। ਕੁਛ ਨਹੀਂ, ਚਲੋ ਕੋਈ ਗੱਲ ਨਹੀਂ, ਆਪਾਂ ਨੈਕਸਟ ਵੀਡੀਓ ਦੇ ਵਿੱਚ ਮਿਲਾਂਗੇ। ਆਪਾਂ ਪੰਜਾਬ ਨੂੰ ਆਪਾਂ ਜਿਤਾਉਣਾ ਬਾਈ, ਆਪਾਂ ਸਟਰੋਂਗ ਬਣਨਾ ਤੇ ਆਪਾਂ ਬੇਸ਼ੱਕ ਆਪਾਂ ਹਾਰ ਗਏ ਆ, ਪਰ ਆਪਾਂ ਬਾਈ ਪੰਜਾਬ ਨੂੰ ਛੱਡਣਾ ਨਹੀਂ ਹੈਗਾ। ਪੰਜਾਬ ਨੂੰ ਪੂਰੀ ਸਪੋਰਟ ਆ। ਮੈਂ ਤਾਂ ਕਹਿੰਦਾ ਬਾਈ ਕੁਛ ਨਹੀਂ ਹੁੰਦਾ, 14 ਮੈਚ ਖੇਲਣੇ ਹੁੰਦੇ ਨੇ, ਇੱਕੇ ਹਾਰੇ ਹਜੇ, 11 ਚੋਂ 6 ਜਿੱਤਣੇ ਨੇ ਕੁਆਲੀਫਾਈ ਕਰ ਹੋਣ ਨੂੰ। ਕੁਛ ਨਹੀਂ ਹੁੰਦਾ, ਜਿੱਤਾਂਗੇ ਬਾਈ। ਠੀਕ ਹੈ ਬਾਈ, ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਹੁਤ ਬਹੁਤ thank you ਜੀ।